ਟਾਟਾ ਦੀ ਘੱਟ ਕੀਮਤ ਵਾਲੀ ਏਅਰਲਾਈਨ ਏਅਰ ਇੰਡੀਆ ਐਕਸਪ੍ਰੈਸ ਨੇ ਹਵਾਈ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਖੁਸ਼ਖਬਰੀ ਦਿੱਤੀ ਹੈ। ਏਅਰ ਇੰਡੀਆ ਐਕਸਪ੍ਰੈਸ ਦੀ ਸਭ ਤੋਂ ਵੱਡੀ ਸਪੈਸ਼ਲ ਸੇਲ ਦੇ ਤਹਿਤ ਗਾਹਕ ਸਸਤੇ ਵਿੱਚ ਹਵਾਈ ਯਾਤਰਾ ਕਰ ਸਕਦੇ ਨੇ। ਇਸ ਤਹਿਤ ਐਕਸਪ੍ਰੈਸ ਲਾਈਟ ਦਾ ਕਿਰਾਇਆ ਟਿਕਟ 883 ਰੁਪਏ ਤੋਂ ਸ਼ੁਰੂ ਹੈ। ਕੰਪਨੀ ਦਾ ਕਹਿਣਾ ਹੈ ਕਿ ਉਸ ਦੇ ਇਤਿਹਾਸ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਸੇਲ ਹੈ। ਏਅਰ ਇੰਡੀਆ ਐਕਸਪ੍ਰੈਸ ਨੇ ਬੁੱਧਵਾਰ ਨੂੰ ਜਾਰੀ ਕੀਤਾ ਸੀ ਇੱਕ ਬਿਆਨ ਵਿੱਚ, ਉਸ ਵਿੱਚ ਕਿਹਾ ਸੀ ਉਹਨਾਂ ਨੇ ਕਿ ਕੰਪਨੀ ਨੇ ਆਪਣੀ ਹੁਣ ਤੱਕ ਦੀ ਸਭ ਤੋਂ ਵੱਡੀ ਸਪੈਸ਼ਲ ਸੇਲ ਸ਼ੁਰੂ ਕਰ ਦਿੱਤੀ ਹੈ। ਇਸ ਦਾ ਲਾਭ ਇਸ ਦੀ ਵੈਬਸਾਈਟ ਤੇ, ਏਅਰ ਇੰਡੀਆ ਐਕਸਪ੍ਰੈਸ ਮੋਬਾਈਲ app ਤੇ ਅਤੇ ਹੋਰ ਪ੍ਰਮੁੱਖ ਬੁਕਿੰਗ ਚੈਨਲਾਂ ਤੇ ਲਿਆ ਜਾ ਸਕਦਾ ਹੈ। ਇਸ ਤਹਿਤ ਤੁਸੀਂ 28 ਜੂਨ ਤੱਕ ਬੁਕਿੰਗ ਕਰਵਾ ਸਕਦੇ ਹੋ। ਤੁਹਾਨੂੰ ਇਹਨਾਂ ਟਿਕਟਾਂ ਤੇ 30 ਸਤੰਬਰ 2024 ਤੱਕ ਯਾਤਰਾ ਕਰਨੀ ਪਵੇਗੀ। ਕੰਪਨੀ ਦੇ ਅਨੁਸਾਰ airindiaexpress.com ਅਤੇ ਏਅਰ ਇੰਡੀਆ ਐਕਸਪ੍ਰੈਸ ਮੋਬਾਈਲ app ਤੇ ਬੁਕਿੰਗ ਕਰਨ ਵਾਲੇ ਮੈਂਬਰਾਂ ਲਈ ਐਕਸਪ੍ਰੈਸ ਲਾਈਟ ਦਾ ਕਿਰਾਇਆ 883 ਰੁਪਏ ਤੋਂ ਸ਼ੁਰੂ ਹੈ, ਜਦੋਂ ਕਿ ਹੋਰ ਬੁਕਿੰਗ ਚੈਨਲ ਤੇ ਐਕਸਪ੍ਰੈਸ ਵੈਲਿਊ ਦਾ ਕਿਰਾਇਆ 1096 ਰੁਪਏ ਤੋਂ ਸ਼ੁਰੂ ਹੈ। ਕੰਪਨੀ ਦਾ ਕਹਿਣਾ ਹੈ ਕਿ airindiaexpress.com ਤੇ ਬੁਕਿੰਗ ਕਰਨ ਵਾਲੇ ਉਪਭੋਗਤਾਵਾਂ ਨੂੰ ਵਿਸ਼ੇਸ਼ ਛੋਟਾਂ ਦੇ ਨਾਲ ਹਾਲ ਹੀ ਵਿੱਚ ਲਾਂਚ ਕੀਤੇ ਗਏ zero check in baggage express light ਕਿਰਾਏ ਤੱਕ ਵਿਸ਼ੇਸ਼ ਪਹੁੰਚ ਮਿਲੀ ਹੈ। ਐਕਸਪ੍ਰੈਸ ਲਾਈਟ ਕਿਰਾਏ ਵਿੱਚ ਬਿਨਾਂ ਕਿਸੇ ਚਾਰਜ ਦੇ ਵਾਧੂ 3 ਕਿਲੋਗ੍ਰਾਮ ਕੈਬਿਨ ਸਮਾਨ ਦੀ ਪ੍ਰੀ ਬੁਕਿੰਗ ਕਰਨ ਦਾ ਵਿਕਲਪ ਹੈ ਅਤੇ ਘਰੇਲੂ ਉਡਾਣਾਂ ਵਿੱਚ 15 ਕਿਲੋਗ੍ਰਾਮ ਲਈ ਚੈੱਕ ਇਨ ਬੈਗੇਜ ਲਈ ਰਿਆਇਤੀ ਕਿਰਾਇਆ 1000 ਰੁਪਏ ਅਤੇ ਅੰਤਰਰਾਸ਼ਟਰੀ ਉਡਾਣਾਂ ਵਿੱਚ 20 ਕਿਲੋਗ੍ਰਾਮ ਲਈ 1300 ਰੁਪਏ ਦਾ ਵਿਕਲਪ ਵੀ ਸ਼ਾਮਿਲ ਹੈ ਅਤੇ ਉਹ ਏਅਰਲਾਈਨ ਦੀ ਵੈਬਸਾਈਟ ਤੇ 8% ਤੱਕ ਨਿਊ ਕੋਇਨਸ ਕਮਾ ਸਕਦੇ ਨੇ। ਇਸ ਤੋਂ ਇਲਾਵਾ ਵਿਸ਼ੇਸ਼ ਫੈਬ ਡੀਲ ਜਿਵੇਂ ਬਿਜ਼ ਅਤੇ ਪ੍ਰਾਈਮ ਸੀਟਾਂ ਤੇ 50% ਦੀ ਛੋਟ। ਟਾਟਾ ਦੀ ਘੱਟ ਕੀਮਤ ਵਾਲੀ ਏਅਰਲਾਈਨ ਏਅਰ ਇੰਡੀਆ ਐਕਸਪ੍ਰੈਸ ਨੇ ਹਵਾਈ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਖੁਸ਼ਖਬਰੀ ਦਿੱਤੀ ਹੈ। ਏਅਰ ਇੰਡੀਆ ਐਕਸਪ੍ਰੈਸ ਦੀ ਸਭ ਤੋਂ ਵੱਡੀ ਸਪੈਸ਼ਲ ਸੇਲ ਦੇ ਤਹਿਤ ਗਾਹਕ ਸਸਤੇ ਵਿੱਚ ਹਵਾਈ ਯਾਤਰਾ ਕਰ ਸਕਦੇ ਨੇ। ਇਸ ਤਹਿਤ ਐਕਸਪ੍ਰੈਸ ਲਾਈਟ ਦਾ ਕਿਰਾਇਆ ਟਿਕਟ 883 ਰੁਪਏ ਤੋਂ ਸ਼ੁਰੂ ਹੈ। ਕੰਪਨੀ ਦਾ ਕਹਿਣਾ ਹੈ ਕਿ ਉਸ ਦੇ ਇਤਿਹਾਸ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਸੇਲ ਹੈ। ਏਅਰ ਇੰਡੀਆ ਐਕਸਪ੍ਰੈਸ ਨੇ ਬੁੱਧਵਾਰ ਨੂੰ ਜਾਰੀ ਕੀਤਾ ਸੀ ਇੱਕ ਬਿਆਨ ਵਿੱਚ, ਉਸ ਵਿੱਚ ਕਿਹਾ ਸੀ ਉਹਨਾਂ ਨੇ ਕਿ ਕੰਪਨੀ ਨੇ ਆਪਣੀ ਹੁਣ ਤੱਕ ਦੀ ਸਭ ਤੋਂ ਵੱਡੀ ਸਪੈਸ਼ਲ ਸੇਲ ਸ਼ੁਰੂ ਕਰ ਦਿੱਤੀ ਹੈ। ਇਸ ਦਾ ਲਾਭ ਇਸ ਦੀ ਵੈਬਸਾਈਟ ਤੇ, ਏਅਰ ਇੰਡੀਆ ਐਕਸਪ੍ਰੈਸ ਮੋਬਾਈਲ app ਤੇ ਅਤੇ ਹੋਰ ਪ੍ਰਮੁੱਖ ਬੁਕਿੰਗ ਚੈਨਲਾਂ ਤੇ ਲਿਆ ਜਾ ਸਕਦਾ ਹੈ। ਇਸ ਤਹਿਤ ਤੁਸੀਂ 28 ਜੂਨ ਤੱਕ ਬੁਕਿੰਗ ਕਰਵਾ ਸਕਦੇ ਹੋ। ਤੁਹਾਨੂੰ ਇਹਨਾਂ ਟਿਕਟਾਂ ਤੇ 30 ਸਤੰਬਰ 2024 ਤੱਕ ਯਾਤਰਾ ਕਰਨੀ ਪਵੇਗੀ। ਕੰਪਨੀ ਦੇ ਅਨੁਸਾਰ airindiaexpress.com ਅਤੇ ਏਅਰ ਇੰਡੀਆ ਐਕਸਪ੍ਰੈਸ ਮੋਬਾਈਲ app ਤੇ ਬੁਕਿੰਗ ਕਰਨ ਵਾਲੇ ਮੈਂਬਰਾਂ ਲਈ ਐਕਸਪ੍ਰੈਸ ਲਾਈਟ ਦਾ ਕਿਰਾਇਆ 883 ਰੁਪਏ ਤੋਂ ਸ਼ੁਰੂ ਹੈ, ਜਦੋਂ ਕਿ ਹੋਰ ਬੁਕਿੰਗ ਚੈਨਲ ਤੇ ਐਕਸਪ੍ਰੈਸ ਵੈਲਿਊ ਦਾ ਕਿਰਾਇਆ 1096 ਰੁਪਏ ਤੋਂ ਸ਼ੁਰੂ ਹੈ। ਕੰਪਨੀ ਦਾ ਕਹਿਣਾ ਹੈ ਕਿ airindiaexpress.com ਤੇ ਬੁਕਿੰਗ ਕਰਨ ਵਾਲੇ ਉਪਭੋਗਤਾਵਾਂ ਨੂੰ ਵਿਸ਼ੇਸ਼ ਛੋਟਾਂ ਦੇ ਨਾਲ ਹਾਲ ਹੀ ਵਿੱਚ ਲਾਂਚ ਕੀਤੇ ਗਏ zero check in baggage express light ਕਿਰਾਏ ਤੱਕ ਵਿਸ਼ੇਸ਼ ਪਹੁੰਚ ਮਿਲੀ ਹੈ। ਐਕਸਪ੍ਰੈਸ ਲਾਈਟ ਕਿਰਾਏ ਵਿੱਚ ਬਿਨਾਂ ਕਿਸੇ ਚਾਰਜ ਦੇ ਵਾਧੂ 3 ਕਿਲੋਗ੍ਰਾਮ ਕੈਬਿਨ ਸਮਾਨ ਦੀ ਪ੍ਰੀ ਬੁਕਿੰਗ ਕਰਨ ਦਾ ਵਿਕਲਪ ਹੈ ਅਤੇ ਘਰੇਲੂ ਉਡਾਣਾਂ ਵਿੱਚ 15 ਕਿਲੋਗ੍ਰਾਮ ਲਈ ਚੈੱਕ ਇਨ ਬੈਗੇਜ ਲਈ ਰਿਆਇਤੀ ਕਿਰਾਇਆ 1000 ਰੁਪਏ ਅਤੇ ਅੰਤਰਰਾਸ਼ਟਰੀ ਉਡਾਣਾਂ ਵਿੱਚ 20 ਕਿਲੋਗ੍ਰਾਮ ਲਈ 1300 ਰੁਪਏ ਦਾ ਵਿਕਲਪ ਵੀ ਸ਼ਾਮਿਲ ਹੈ ਅਤੇ ਉਹ ਏਅਰਲਾਈਨ ਦੀ ਵੈਬਸਾਈਟ ਤੇ 8% ਤੱਕ ਨਿਊ ਕੋਇਨਸ ਕਮਾ ਸਕਦੇ ਨੇ। ਇਸ ਤੋਂ ਇਲਾਵਾ ਵਿਸ਼ੇਸ਼ ਫੈਬ ਡੀਲ, ਜਿਵੇਂ ਬਿਜ਼ ਅਤੇ ਪ੍ਰਾਈਮ ਸੀਟਾਂ ਤੇ 50% ਦੀ ਛੋਟ।